ਤੂੰ ਤਾਂ Tractor ਵਾਲਾ ਮਾਮਾ ਸਾਡੇ ਕੋਈ ਨਹੀਂ ਕਰਦਾ।
ਓ ਯਾਰ ਟਰਾਲੀ ਭਰ ਗਈ ਯਾਰ, ਉਹ ਖੁੱਬੀ ਖੜੀ ਆ ਪਰਲੀ ਛੱਤੀ ਦੀ। ਉਹ ਤੂੰ ਤਾਂ ਬਹਿ ਜਾ Tractor ਤੇ। ਲੈ ਵੀ ਕਹਿੰਦੇ ਵੀਡੀਓ ਪਾ ਹੀ ਦਈਏ ਮਿੱਤਰੋ। ਪਿਛਲੇ ਸਾਲ ਵਾਲੇ ਥਾਂ ਸਾਇਲੇਜ ਪਾਉਣ ਲੱਗੇ ਆ ਤੇ ਮਾੜੀ ਜੀ ਕੋਈ ਮਸ਼ੀਨ ਦੇ ਪਲੇਟ ਪਲੂਟ ਬਾਈ ਹੋਰਾਂ ਨੇ ਕਸਣੀ ਆ, ਤਾਂ ਬਾਹਰ ਕੱਢ ਰਹੇ। ਅੱਗੋਂ ਚੱਕੀ ਦਾ ਤੁਰਿਆ ਜਾਂਦਾ ਤੇ ਮਗਰੋਂ ਨੀਵਾਂ ਹੁੰਦਾ ਇਹ ਵਜਨ ਭਾਰ ਕਰਕੇ। ਹੈ ਗਿੱਲਾ ਇੱਧਰ ਹੀ ਆ, ਦੂਜੇ ਪਾਸੇ ਹੈ ਨੀ ਗਾ, ਕਣਕ ਵਾਲੇ ਥਾਂ ਮੱਕੀ ਆ ਇਹ। Tractor ਵੀ ਘੜੀਸੀ ਫਿਰਦਾ ਹੁਣ ਟਰਾਲੀ ਨੂੰ, ਟਾਇਰ ਹੋਵੇ ਟਰਾਲੀ ਦੇ ਲੱਗਦੇ ਨੀ। ਬਸ ਕੋਈ ਨੀ ਕੋਈ ਨੀ, ਚੈੱਕ ਹੋ ਗਿਆ, ਟੁੱਟ ਗਿਆ ਏ। ਬਸ ਬਸ ਨਾਪਲਾ ਬ੍ਰੇਕ ਆਪੇ ਖੜਾ ਰਹੂਗਾ ਉਹ। ਉਹ ਟੁੱਟ ਗਿਆ ਏ, ਦਾਬ ਆ ਗਈ, ਉਹ ਤੜਕ ਗਿਆ ਖੰਭਾ ਆਪਣਾ। ਉਹ ਉਹ ਮੂਹਰੇ ਚਾੜ ਥੱਲੇ ਲਾ ਯਾਰ। ਪਚੱਤਰ ਪਾਵਰ ਦਾ Tractor ਗਲਤ ਆ, ਇਹਦੇ ਵਿਚਾਰੇ ਦੇ ਵਸਦਾ ਰੋਗ ਹੀ ਨਹੀਂ। ਉਹ ਲੀਆਂ ਦੀ ਮੁੜਿਆ ਆਊਗਾ। ਪਚੱਤਰ ਪਾਵਰ ਦਾ Tractor ਮੈਨੂੰ ਤਾਂ ਲੱਗਦਾ ਛੋਟਾ ਚਾਰਾਂ ਓਰਿਆਂ ਨੂੰ, ਕਿਉਂਕਿ ਸਿੰਗਲ ਓਰੇ ਵਾਲੀ ਆ ਤਾਂ ਮੱਕੀ ਬਹੁਤ ਛੋਟੀ ਆ। ਪਰ ਕਈ ਵੀਡੀਓ ਵਾਲੇ ਤਾਂ ਹੁਣ ਐਡੀ ਮੱਕੀ 'ਚ ਸ਼ੇਰ ਬਣ ਜਾਂਦੇ ਸੀ ਬਹੁਤ। ਆਹ ਕਿਹੜੀ ਮੱਕੀ ਆ ਹੁਣ ਸੋਚ ਕੇ ਤਾਂ, ਪਰ ਆਮ Tractor ਲੋਕ ਇਹਦੇ 'ਚ ਚਲਾ ਚਲਾ ਕਹਿ ਦਿੰਦੇ ਬਹੁਤ ਤਗੜੀ ਮੱਕੀ ਆ। ਤਾਂ ਇਹਦੀ ਆਹ ਮੱਕੀ ਦੇ ਵਿੱਚ ਜਾਨ ਨਿਕਲੀ ਜਾਂਦੀ ਆ। ਆਹ ਤਾਂ Tractor ਲੀਹਾਂ 'ਚ ਕਰਕੇ ਨੀਵਾਂ ਹੈ, ਜਦੋਂ ਉਧਰ ਸੁੱਕੇ 'ਚ ਵੜਿਆ ਤਾਂ ਤੁਸੀਂ ਹਿਸਾਬ ਲਾ ਲਓ ਜੀ ਸਲੈਂਸਰ ਜਿੱਡੀ ਵੀ ਨਹੀਂ ਮੱਕੀ ਇਹਦੇ ਵੀ, ਜਾਣੀ ਕੱਦ ਬਹੁਤ ਛੋਟਾ ਹੈ। ਜੇ ਆਲੂਆਂ ਉਲੂਆਂ ਵਾਲੀ ਮੱਕੀ ਵੱਢਣੀ ਹੋਵੇ ਤਾਂ ਵੱਢੀ ਬੈਠਾ Tractor ਹਨਾ ਪਚੱਤਰ ਪਾਵਰ ਦਾ। ਤੇ ਚੱਲ ਆਲਾ ਬਾਹਲਾ ਰੋਂਦਾ Tractor ਯਾਰ, ਲਾ ਧੱਕਾ ਹੀ ਆ ਯਾਰ। ਆਹ ਤਾਂ ਧੱਕਾ ਪਚੱਤਰ ਪਾਵਰ ਨਾਲ ਦਾ।
ਹਾਂ, ਕਰਦਾ ਯਾਰ।
ਹੈਂ, Tractor ਦਾ ਵਿਚਾਰਾ ਲੂੰਬ ਹੀ ਨਹੀਂ ਛੱਡਦਾ। ਲੈ
ਤਿੰਨ ਓਰੇ ਕਰਾਂਗੇ ਹੁਣ, ਇਹ ਤੋਂ ਬਾਅਦ ਤਿੰਨ ਓਰਿਆਂ ਤੇ ਕਰਾਂਗੇ ਫੇਰ ਤੇ ਫੇਰ ਵੀ ਫੇਰ ਵੀ ਕਲੱਚ ਦੇ ਨਾਲ
ਤੇ ਜਿਹੜਾ ਵੈਜਦੀ ਝਰੀ ਮਾਰਦੇ ਆ, ਫਿਰ ਕਲੱਚ ਦੇ ਦੇ ਮਾਰਦੇ ਆ।
ਕਲੱਚ ਦੇ ਕੇ ਮਾਰਦੇ ਆ।
ਨਹੀਂ ਯਾਰ, ਧੱਕਾ ਹੀ ਆ।
ਮੱਕੀ ਨਰਮਾ, ਇਹ ਮੱਕੀ ਦਾ ਬਹੁਤ ਭਾਰਾ ਨਾ।
ਆਪਣੇ ਲੋਕ ਨਾ ਫੋਰ ਵੀਲ ਵੇਖ ਕੇ ਸਮਝ ਲੈਂਦੇ ਬਹੁਤ ਤਕੜਾ ਹੋ ਗਿਆ, ਪਰ Tractor ਦਾ ਅਸਰ ਪਾਵਰ ਤਾਂ ਹਾਂ ਹਾਂ
ਬਾਕੀ ਮੇਰੀ ਗੱਲ ਮੇਰੀ ਗੱਲ ਸੁਣ, ਆਹ ਗੇਰ ਹੈ, ਉਹ ਤੋਂ ਬਾਅਦ ਜਮਾ ਹੀ ਭੈਣ ਚੋ ਕੀੜੀ ਦੀ ਤੋਰ ਹੈ ਤੇ।
ਹਾਂ ਉਹ ਚ ਫਿਰ ਪੜਤਾ ਨਹੀਂ, ਵਾਸ ਨਹੀਂ ਚੱਲਦਾ Tractor ਦਾ, ਤੜਕਦਾ ਅੱਗੋਂ ਖੋਬਦਾ, ਇੱਥੇ ਖੋਬਾ ਬਣ ਗਿਆ। ਆਹ ਸੌਖਾ ਕੱਲਾ ਇਹਦਾ ਹਾਈਡ੍ਰੋਲਿਕ ਆ ਕੰਮ ਬਸ। ਆ ਛੱਡ ਦੇ, ਛੱਡ ਦੇ, ਇਹਦੇ ਜੋ ਪਟਣਾ ਪੈਂਦਾ ਇਹਨੂੰ। ਉਹ ਸਾਨੂੰ ਜਾ ਵੜਨ ਦੇ। ਖੜ ਗਈ ਮਿੱਤਰੋ। ਹੈਂ,
ਪੱਤੇ ਜਿਹੇ ਬੜੇ ਕੱਢਦੀ ਸੁੱਕਿਆ ਕਰਕੇ।
ਪੱਤੇ ਫਿਰ ਟੈਗਮਾ ਰੋਗਣੀ ਨਾ ਲੈਂਦੀ, ਕਲੱਚ ਦੇ ਦੇ ਵੜਦੇ ਆ।
ਇਹਦੇ ਨਾਲ ਨਾ ਜਿਹੜੀ ਦੂਜੀ ਆ ਨਾ, ਜਿਹਦੇ ਟਰੇ ਜੀ ਉੱਤੇ ਲੱਗੀ, ਉਹ ਬਾਹਲਾ ਵਧੀਆ ਜਗਾੜ।
ਨਹੀਂ ਨਹੀਂ, Tractor ਨਰਮ ਆ, ਕਲੱਚ ਦੇ ਦੇ ਵੜਦੇ। ਜਦੋਂ ਤਾਂ ਰੈਲੀ ਹੋ ਜਾਂਦੀ ਉਹ ਤਾਂ ਪੱਤੇ ਕੱਢ ਜਾਂਦੀ ਐ, ਤਣੀ ਨਹੀਂ ਤੁਰੀ ਆਉਂਦੀ।
ਗੁਰਤੇਜ, ਬੈਕ ਕਰ ਲਾ ਮਾੜਾ ਜਿਹਾ, ਬੈਕ ਕਰ ਲਾ ਗੁਰਤੇਜ, ਬੈਕ ਹੋਰ ਕਰ ਲਾ, ਹੋਰ ਕਰ ਲਾ। ਉਹ ਖੜ ਜਾ ਫਿਰ। ਉਹ ਉਹ ਟਰਾਲੀ ਬਹਿ ਗਈ।
ਗਾਂਹ ਕਰ।
ਹੂੰ।
ਹੂੰ ਉਹ ਟਾਇਰ ਹੀ ਇੱਕ ਘਮਾਉਂਦਾ ਉਹ। ਬਾਈ ਮੈਂ ਸਿੱਧੀਆਂ ਲੀਆਂ ਚ ਕਰ ਲੈਂਦਾ ਯਾਰ।
ਯਾਰ ਆਹ ਕਿਹੜੀ Tractor ਦਾ ਯਾਰ ਹਾਲ ਕੀ ਆ, ਵੇਖਿਓ ਲੈ ਚਾਰ ਓੜੇ ਲਈ ਜਾਂਦਾ, ਲਜਾਈ ਕਿਹੜਾ ਵਿਚਾਰਾ। ਪੁੱਛ ਕੇ ਆਵਾਂ ਹੁਣ ਯਾਰ, ਛੋਟਾ ਗੇਅਰ ਹੈ ਨਹੀਂ ਇਹਦਾ। ਇਹ ਤੂੰ ਨਿੱਕਾ ਗੇਅਰ ਹੈ ਨੀ, ਉਹ ਨਿੱਕਾ ਗੇਅਰ ਹੈ ਨੀ ਇਹ ਤੂੰ ਲਾਈ ਲਾਈ ਮਾੜਾ ਜਿਹਾ। ਕਿਹੜਾ ਲਾਇਆ ਹੁਣ? ਅੱਛਾ ਇੰਨਾ ਹੀ ਆ। ਆ ਚੂਹਾ ਗੇਅਰ ਆ ਬਾਈ ਕਹਿੰਦਾ। ਐਦੂ ਬਾਅਦ ਓਨਾ ਹੀ ਤੁਰਦਾ ਜਿੰਨਾ ਪਹਿਲਾਂ ਤੁਰਦਾ, ਇਕੱਠਾ ਹੀ ਹੋਈ ਜਾਂਦਾ ਵਿਚਾਰਾ। ਆ ਹੁਣ ਉਦੋਂ ਨਿੱਕਾ ਗੇਅਰ ਲਾਇਆ ਇਹਨੇ ਤਾਂ ਫਿਰ ਬਾਈ ਕਹਿੰਦਾ ਪੂਰਾ ਹੀ ਨਹੀਂ ਪਾਉਂਦਾ ਇਹ ਲੈ, ਜਾਂ ਬਾਹਲਾ ਤੁਰ ਪੈਂਦਾ ਨਾ। ਉਦੋਂ ਦਾ ਨਹੀਂ ਲਤੜਿਆ ਨਾਲ ਨਾਲ ਨਾਪਲਾ ਇੱਥੇ। ਓਏ ਉਹਨੂੰ ਕੌਲੇ ਨੂੰ।
ਤਿੰਨ ਓਰੇ ਲੈ ਜਾਂਦੇ ਆ, ਖਾਲੀ ਪਾਉਣੀ ਸਿੱਧੂ ਆਪਾਂ। ਸਿੱਧੀ ਲਾਇਆ ਕਰਾਂ ਖਿੱਚ ਕੇ ਜੇ। ਆਂਟ ਲੱਗੀ ਪਈ ਆ ਯਾਰ, ਇੱਕ ਤਾਂ ਬਾਹਰ ਸਿੱਟਿਆ ਕਰੋ ਯਾਰ, ਐਂ ਜਾਊਗੀ। ਉਹ ਟਾਮੀ ਹੁੰਦੀ ਹੈ ਵਿੰਗੀ ਵਾਲੀ, ਬਦਲ ਕੇ ਵਾਲੀ ਸਿੱਧੀ ਜੀ ਕਰਾ ਕੇ ਬਦਲ। ਚੱਲ ਕੋਈ ਨਹੀਂ, ਜਾਣ ਦੇ ਯਾਰ, ਕੱਢ ਲਾਂਗੇ। ਤਿੰਨ ਓਰੇ ਲੈ ਜਾਂਦੀ ਮਿੱਤਰੋ, ਕਲੱਚ ਦੇ ਦੇ। ਆਪਣਾ Tractor ਦੂਜੇ ਲੋ ਦੇ ਵਿੱਚ ਅੱਠ ਸੌ ਚੱਕਰ ਤੇ ਤੁਰਦਾ। ਤੋਰੇ ਦਾ ਹਿਸਾਬ ਲਾ ਲਓ ਤੁਸੀਂ, ਉਹਦੇ 'ਚ ਵੀ ਕਲੱਚ ਲੈਂਦਾ ਤੇਰਾ Tractor ਨਾਲ ਧੱਕਾ ਹੀ ਆ। ਹੁਣ ਕਲੱਚ ਦੇਣਾ ਪਊਗਾ, ਉਹ ਦੇ ਤਾ। ਤੇ ਗੁੰਮ ਵੱਜਦਾ ਮਿੱਤਰੋ ਵਿਚਾਲੇ। ਗੱਲੀ ਚੈੱਕ ਕਰੋ ਮਿੱਤਰੋ, ਉਹੀ ਤੋੜੀ ਆ ਤੁਰੇ ਜਾਂਦੇ ਨੇ। ਦਾਣੇ ਦਾਣੇ ਦੂਣੇ ਪੂਰੇ ਭਰੇ ਆ। Tractor ਕਲੱਚ ਲੈ ਲੈ ਤੁਰਦਾ, ਕਲੱਚ ਲੈ ਲੈ ਤੁਰਦਾ Tractor. ਇਹੋ ਜਿਹੀ ਮੱਕੀ ਆ, ਨਾਲੇ ਕਣਕ ਵਾਲੀ ਆ ਹਜੇ ਤਾਂ। ਉਹ ਦੇਖੋ ਕਲੱਚ ਲਾਊਗਾ ਫੇਰ। ਜੌਂਡੀਅਰ ਪੰਜਾਹ ਪਝੱਤਰ ਓਏ ਖੜ ਗਿਆ ਹੀ ਨਾ, ਕੱਢਦਾ ਬਈ ਓਏ, ਕੱਢੇ ਨੀ। ਠੀਕ ਹੈ ਯਾਰ, ਨਾਟ ਗਿਆਰਾਂ ਪਾ ਲਾ ਟਰਾਲੀ ਨੂੰ। ਉਹ ਵੀ ਵੀਡੀਓ ਵੈਸੇ ਬਣਾਈ ਜਾਂਦੇ, ਤੁਹਾਨੂੰ ਦਿਖਾਵਾਂਗੇ ਬਾਅਦ ਚ। ਬੰਦ ਓ ਹੈਲੋ, ਵਿੱਚ ਵੜੀ ਆਣੂਗਾ ਮਨਦੀਪ ਨੂੰ ਕਾ। ਆ ਸਾਡੇ ਸਲੱਗ ਕਾਲੇ ਲੱਗ ਗਏ ਆ, ਛੱਤੀ ਦੀ ਕੱਢ ਕੇ ਨਾਟ ਤਾਂ ਐ ਪਾਤਾ ਜਿਵੇਂ ਨੱਬੇ ਦਸ ਪਾਇਆ ਹੁੰਦਾ ਜੋਧਾਂ ਵਾਲਿਆਂ ਵਾਂਗੂ। ਹੁਣ ਧੂ ਧੂ ਕੱਢਣੀ ਪੈਣੀ ਐ ਇਹਦੇ ਨਾਲ, ਬਾਅਦ ਚ ਹੀ ਮੱਥਾ ਲਾਵਾਂਗੇ। ਇੱਥੋਂ ਦੇ ਹੁਣ ਆਪਣਾ ਵੀ ਪਤਾ ਨਹੀਂ ਲੰਘ ਜੁਗਣੀ, ਡਬਲ ਟਾਇਰ ਤੰਗ ਬਹੁਤ ਕਰਦਾ ਨਾ। ਚੱਲ ਦੇਣੇ ਆ। ਇਹ ਡਬਲ ਟਾਇਰ ਦਾ ਪੰਗਾ ਮਿੱਤਰੋ, ਉਧਰ ਦਾ ਨੀਵਾਂ ਵੀ ਹੋ ਗਿਆ। ਲੀ ਹੈਗੀ ਸਿੰਗਲ ਟਾਇਰ ਵਾਲੀ, ਇਹ ਚੌੜੀ ਹੁਣ ਲੀ ਕਿਵੇਂ ਲਿਜਾਵੇ? ਉਧਰ ਦੀ ਮੁੜਨਾ ਨਹੀਂ ਸੀ ਤਾਂ ਇੱਧਰ ਦੀ ਲਿਜਾਣਾ ਪਿਆ। ਉਧਰੋਂ ਮੋੜ ਕਲੱਲਾ, ਜਗ੍ਹਾ ਨਹੀਂ ਖੁੱਲੀ ਹੋਈ। ਉਧਰੋਂ ਬਾਈ ਹੋਰਾਂ ਆਹ ਥੱਲੇ ਲਾਤਾ Tractor, ਪਾਲ ਗਿਆ ਹੁਣ ਮੈਂ ਤਾਂ ਨਾ।
ਉਹ ਬਸ।
ਓ ਯਾਰ ਤੋਰ ਲੈ ਹੈਰੀ, ਐਡੇ ਕੰਜਰ ਆ ਨਾ। ਪ੍ਰਗਟ ਬੈਠੀ, ਭੱਜ ਕੇ ਬੈਠੀ ਯਾਰ, ਬਹਿ ਜਾ। ਓ ਬਹਿ ਜਾ ਯਾਰ। ਓ ਯਾਰ ਟਰਾਲੀ ਭਰ ਗਈ ਯਾਰ, ਉਹ ਖੁੱਬੀ ਖੜੀ ਆ ਪਰਲੀ ਛੱਤੀ ਦੀ। ਉਹ ਤੂੰ ਤਾਂ ਬਹਿ ਜਾ Tractor ਤੇ, ਤੋਰ ਲੈ ਯਾਰ।
ਊ ਇਹ ਚੁੰਡ ਤੇ ਮਟੀ ਬਣਾਉਣ ਵਾਲੀ ਆ ਇਹਨਾਂ ਦੇ। ਇੱਥੇ ਆ ਕੇ ਮਰ ਜਾਂਦਾ ਨਾ।
ਨਹੀਂ, ਪਤਾ ਕੀ ਆ, ਉਹ Tractor ਖਿੱਚੇ ਆਉਂਦੇ ਹੋਊਗੇ, ਟਰਾਲੇ ਦੇ ਟਾਇਰ ਥੱਲੇ ਨਹੀਂ ਜਾਂਦੇ ਗੇ।
ਹੁਣ ਪਤਾ ਕੀ ਕਹੂਗਾ? ਹੈਲੀ ਨੇ ਕਿਹਾ ਸੀ ਐਂ ਦੀ ਲੈ ਕੇ ਆ, ਮੈਂ ਤਾਂ ਇੱਧਰ ਦੀ ਲਿਆਉਣਾ ਸੀ। ਬਰਾੜਾ, ਉਹ ਜੰਡ ਵਾਲੇ ਵਾਲਿਆਂ ਦੀ ਕਹੀ ਨਾ ਗਵਾ ਦੀ। ਬੋਲੇ ਸੋਹਣ।
ਹੈਂ, ਚੜ ਗਿਆ ਟਰਾਲਾ ਤਾਂ ਉਹ ਦਬ ਗਿਆ Tractor.
ਤੂੰ ਵੀ ਤਾਂ Tractor ਵਾਲਾ ਮਾਮਾ ਸਾਡੇ ਕੋਲ ਕਿਹੜਾ।